ਮੁਰਦਾਬਾਦ! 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 ਸਾਡੇ ਹੱਕ! ਸਾਡੇ ਹੱਕ! ਮੁਰਦਾਬਾਦ! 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 ਸਾਡੇ ਹੱਕ! ਸਾਡੇ ਹੱਕ! ਮੁਰਦਾਬਾਦ! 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 ਠੇਕੇਦਾਰੀ ਬੰਦ ਕਰੋ! ਬੰਦ ਕਰੋ! ਬੰਦ ਕਰੋ!
ਹਾਂਜੀ ਪ੍ਰਧਾਨ ਜੀ, ਦੱਸੋ ਸਾਨੂੰ ਇਹਦਾ ਜਾਣਕਾਰੀ ਦਿਓ ਜੀ।
ਹਾਂਜੀ, ਇਹ ਕੰਪਨੀ ਦੇ ਲਈ ਵਰਕਰਾਂ ਦਾ ਸੰਘਰਸ਼ ਹੈ ਜੀ ਤੇ ਇੰਡੀਅਨ ਫੈਡਰੇਸ਼ਨ ਆਫ ਟ੍ਰੇਡ union ਵੱਲੋਂ ਅਸੀਂ ਇਹਨਾਂ ਦੀ ਹਮਾਇਤ ਵਿੱਚ ਇੱਥੇ ਖੜੇ ਆ।
ਕਿਹੜੀ ਕੰਪਨੀ ਹੈ ਜੀ?
ਇਹ ਐਸਐਮਐਲ ਕੰਪਨੀ, ਸਵਰਾਜ ਮਾਜ਼ਦਾ ਇਹਨੂੰ ਕਹਿੰਦੇ ਆ ਜੀ, ਇਹਦਾ ਨਾਂ ਹੈ। ਤੇ ਇਹਦੇ ਵਿੱਚ ਵਰਕਰਾਂ ਨਾਲ ਕਾਫੀ ਜ਼ਿਆਦਤੀਆਂ ਹੋ ਰਹੀਆਂ। ਇਹਦੇ ਵਿੱਚ ਪਹਿਲਾਂ ਤਾਂ ਵਰਕਰਾਂ ਨੂੰ ਸ਼ੁਰੂਆਤ ਦੇ ਵਿੱਚ ਇਹ ਬ੍ਰੇਕ ਸਿਸਟਮ ਲਾ ਕੇ ਨਾ ਉਹਨਾਂ ਨੂੰ ਕੱਢਿਆ ਜਾ ਰਿਹਾ। ਜਿਹੜੇ ਕੋਈ ਵਰਕਰ ਆਪਣੀ ਕੋਈ ਮੰਗ ਰੱਖੀ ਇਹਨਾਂ ਨੇ ਪਹਿਲਾਂ, ਤੇ ਉਹ ਜਿਹੜੇ ਮੋਹਰੇ ਵਰਕਰ ਤੇ ਪੰਜ ਛੇ, ਉਹਨਾਂ ਨੂੰ ਟਾਰਗੇਟ ਕਰ ਦਿੱਤਾ ਇਹਨਾਂ ਨੇ, ਕਰਕੇ ਉਹਨਾਂ ਨੂੰ ਕਿਸੇ ਨਾ ਕਿਸੇ ਬਹਾਨੇ ਕੱਢਣਾ ਸ਼ੁਰੂ ਕਰ ਦਿੱਤਾ। ਤੇ ਉਹਦੇ ਬਾਅਦ ਇਹਨਾਂ ਦਾ ਕੋਈ ਜਿਹੜੀ ਇਹ ਕਿੱਟ ਲੈ ਕੇ ਜਾਂਦੇ ਆ, ਆਪਣੀ ਕਿੱਟ ਲੈ ਕੇ ਜਾਂਦੇ ਆ, ਤਾਂ ਉਹਨਾਂ ਪਿੱਛੇ ਅੰਦਰ ਬੈਨ ਲਾਤਾ ਵੀ ਕਿੱਟ ਨਹੀਂ ਤੁਸੀਂ ਲਿਆ ਸਕਦੇ। ਉਹ ਕਿੱਟ ਦੇ ਵਿੱਚ ਇੱਕ ਤਾਂ ਵਰਦੀ ਹੁੰਦੀ ਹੈ, ਦੂਜਾ ਇੱਕ ਟਿਫਨ ਹੁੰਦਾ ਹੈ। ਤੁਸੀਂ ਦੱਸੋ ਵੀ ਜੇ ਉਹ ਵਰਦੀ ਉਹਨਾਂ ਨੇ ਪਾਣੀ ਹੈ ਜਾਂ ਟਿਫਨ, ਰੋਟੀ ਨਹੀਂ ਖਾਣੀ ਉਹਨਾਂ ਨੇ, ਜਿਹੜਾ ਤੁਸੀਂ ਕਿੱਟਾਂ ਨੂੰ ਮਨਾਹੀ ਕਰਦੇ ਆ। ਦੂਜਾ ਇਹ ਵਖਰੇਵਾਂ ਇਹ ਹੈ ਵੀ ਜਿਹੜੇ ਪੱਕੇ ਮੁਲਾਜ਼ਮ ਹੈ, ਉਹਨਾਂ ਨੂੰ ਕੋਈ ਇਹਦੇ ਵਿੱਚ ਹੈ ਨਹੀਂ, ਪੱਕੇ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈ। ਇਹ ਵਖਰੇਵਾਂ ਤਾਂ ਇਸ ਲਈ ਇਹਦੇ ਵਿੱਚ ਅਸੀਂ ਆਪਣੀਆਂ ਮੰਗਾਂ ਲੈ ਕੇ ਅਸੀਂ ਧਰਨਾ ਸ਼ੁਰੂ ਕੀਤਾ, ਅੱਜ ਚੌਥੇ ਦਿਨ ਜਾਰੀ ਹੈ। ਤੇ ਇਹਦੇ ਵਿੱਚ ਹੋਰ ਕਈ ਐਦਾਂ ਦੀਆਂ ਗੱਲਾਂ ਕਰਦੇ ਤੇ ਜਿੱਦਾਂ ਕੋਈ ਆਪਣਾ ਕਿਸੇ ਦੇ ਸੱਟ ਚੋਟ ਲੱਗ ਜਾਂਦੀ ਹੈ, ਤਾਂ ਸੱਟ ਚੋਟ ਲੱਗਦੀ, ਕੰਪਨੀ ਵੱਲੋਂ ਉਹਨੂੰ ਕੋਈ ਬੈਨੀਫਿਟ ਨਹੀਂ, ਉਲਟ ਉਹਦੀ ਦਿਹਾੜੀ ਜੇ 2 ਦਿਨ ਉਹ ਬੰਦਾ ਘਰ ਬੈਠ ਗਿਆ ਤਾਂ ਉਹਦੀ ਦਿਹਾੜੀ ਕੱਟੀ ਜਾਂਦੀ ਹੈ। ਇਹ ਸਰਾਸਰ ਗਲਤ ਹੈ। ਦੂਜੇ ਨੰਬਰ ਤੇ ਇਹਨਾਂ ਨੇ ਜਿਹੜੇ ਉਜਰਤ ਕਾਨੂੰਨ ਹੈ, ਉਹ ਕੰਪਨੀ ਵਿੱਚ ਲਾਗੂ ਕਰਨੇ ਹੁੰਦੇ ਆ, ਉਹ ਇਹਨਾਂ ਨੇ ਖਤਮ ਕੀਤੇ ਹੈ। ਉਹਦੇ ਵਿੱਚ ਜੇ ਵਰਕਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕੰਪਨੀ ਜ਼ਿੰਮੇਵਾਰੀ ਹੁੰਦੀ ਹੈ। ਜਦ ਇਹਨਾਂ ਨਾਲ ਗੱਲ ਕਰਦੇ ਆ ਤੇ ਉਹ ਕਹਿੰਦੇ ਇਹ ਤਾਂ ਠੇਕੇਦਾਰੀ ਸਿਸਟਮ ਹੈ, ਦੇਖੋ ਠੇਕੇਦਾਰ ਨੇ ਲਿਆਂਦੇ ਆ, ਸਾਡੀ ਇਹ 'ਚ ਕੋਈ ਜ਼ਿੰਮੇਵਾਰੀ ਨਹੀਂ। ਇੱਥੇ ਤੱਕ ਵੀ ਇਹ ਗੱਲਾਂ ਕਰਦੇ ਆ ਕੰਪਨੀ ਵਾਲੇ।
ਸਾਨੂੰ ਦੱਸੋ, ਕਿੰਨੇ ਦਿਨ ਹੋ ਗਏ ਐਜੀਟੇਸ਼ਨ ਕਰਦੇ ਨੂੰ ਤੁਹਾਨੂੰ?
ਅੱਜ ਚੌਥਾ ਦਿਨ ਹੋਇਆ ਜੀ।
ਕੋਈ ਗੱਲ ਕੋਈ ਇੱਥੇ ਜੇ ਕਿਸੇ ਤੱਕ ਪਹੁੰਚੀ ਹੈ?
ਗੱਲ ਦਾ ਜਿਹੜਾ ਦੌਰ ਹੈ, ਉਹ ਕੱਲ੍ਹ ਤੋਂ ਚਾਲੂ ਹੋਇਆ ਜੀ। ਕੱਲ੍ਹ ਤੋਂ ਦੌਰ ਚਾਲੂ ਹੋਇਆ। ਪਹਿਲਾਂ ਤਾਂ ਸਾਡੇ ਜਿਹੜੇ ਵਰਕਰ ਆ, ਉਹਨਾਂ ਨੂੰ ਧਮਕੀਆਂ ਭਰੇ ਫੋਨਾਂ ਦੇ ਵਿੱਚ ਕਾਲ ਆਉਂਦੇ ਰਹੇ, ਘੱਟ ਦੇ ਘੱਟ ਵੀ 50-60 ਮੁੰਡਿਆਂ ਨੂੰ ਕਾਲ ਆਏ ਆ ਵੀ ਤੈਨੂੰ ਮੈਂ ਤੇਰੀ ਮੈਂ ਬ੍ਰੇਕ ਪਾ ਦੇਣੀ ਹੈ, ਧਮਕੀ ਦੇ ਦਿੱਤੀ, ਜਾਂ ਤੁਹਾਨੂੰ ਮੈਂ ਕੱਢ ਦੇਣਾ ਜਾਂ ਸਾਰਿਆਂ ਨੂੰ ਕੱਢ ਦੇਣਾ। ਐਦਾਂ ਦੀਆਂ ਕਾਲਾਂ ਆਉਂਦੀਆਂ ਰਹੀਆਂ, ਰਿਕਾਰਡਿੰਗ ਔਨ ਰਿਕਾਰਡ ਹੈ ਸਾਡੇ ਕੋਲ ਇਹ। ਤੇ ਉਹਦੇ ਬਾਅਦ ਜਦ ਦੇਖਿਆ ਉਹਨਾਂ ਦਾ ਸਿਲਸਿਲਾ ਨਹੀਂ ਰਿਹਾ, ਫਿਰ ਇਹਨਾਂ ਨੇ ਗੱਲਬਾਤ ਦਾ ਦੌਰ ਸ਼ੁਰੂ ਕੀਤਾ ਤੇ ਫਿਰ ਅਸੀਂ ਤਾਂ ਇਹ ਡਿਮਾਂਡ ਕੀਤੀ ਸੀ ਵੀ ਪਿਛਲੀ ਵਾਰੀ ਜਦ ਇਹਨਾਂ ਨੇ ਗੱਲਾਂ ਮੰਨੀਆਂ ਤੀਆਂ ਮੁੰਡਿਆਂ ਦੀਆਂ, ਤਾਂ ਬਾਅਦ ਚ ਮੁੱਕਰ ਗਏ ਤੇ ਵੀ ਅਸੀਂ ਪਹਿਲੇ ਨੰਬਰ ਤੇ ਸਾਡੀ ਇਹੀ ਮੰਗ ਹੈ ਵੀ ਅਸੀਂ ਲਿਖਤੀ ਰੂਪ ਚ ਲੈਣਾ ਜੋ ਵੀ ਤੁਸੀਂ ਸਾਡੇ ਨਾਲ ਤੈਅ ਹੋਇਆ। ਮੰਗਾਂ ਜੇ 14 ਮੰਗਾਂ, ਅਸੀਂ ਤਾਂ ਕਹਿੰਦੇ 14 ਹੀ ਮੰਗਾਂ ਪੂਰੀਆਂ ਕਰਨ। ਚਲੋ ਜੇ ਇਹ ਥੋੜਾ ਬਹੁਤਾ ਲੱਗਦੀਆਂ ਘੱਟ ਵੱਧ ਹੋਏ ਤਾਂ ਵੀ ਉਹ ਚੀਜ਼ ਨੂੰ ਅਸੀਂ ਮੰਨਣ ਨੂੰ ਤਿਆਰ ਹਾਂ ਉਸ ਵਿੱਚ।
ਸਾਨੂੰ ਪ੍ਰਧਾਨ ਜੀ ਇਹ ਦੱਸੋ ਕਿ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਕੋਲ ਸਾਥ ਦੇ ਰਿਹਾ ਹੈ ਕਿ ਨਹੀਂ ਦੇ ਰਿਹਾ?
ਪ੍ਰਸ਼ਾਸਨ ਅਧਿਕਾਰੀ ਜਿਹੜੇ ਹੈਗੇ ਆ, ਉਹ ਸਾਥ ਦੇ ਰਹੇ ਆ, ਪਰ ਉਹ ਕੰਪਨੀ ਦਾ ਸਾਥ ਦੇ ਰਹੇ ਆ। ਜੇ ਅਸੀਂ ਲੇਬਰ ਇੰਸਪੈਕਟਰ ਦੀ ਗੱਲ ਕਰੀਏ, ਲੇਬਰ ਇੰਸਪੈਕਟਰ ਦਾ ਮਤਲਬ ਹੁੰਦਾ ਲੇਬਰ ਦਾ ਇੰਸਪੈਕਟਰ, ਜਿਨ੍ਹਾਂ ਨੇ ਲੇਬਰ ਦੀ ਦਿੱਕਤਾਂ ਸੁਣਨੀਆਂ ਹੁੰਦੀਆਂ, ਲੇਬਰ ਕੋਲ ਆ ਕੇ ਖੜਨਾ ਹੁੰਦਾ। ਉਹ ਤਾਂ ਕੰਪਨੀ ਦੇ ਅੰਦਰ ਬੈਠ ਕੇ ਚਲ ਗਿਆ।
ਉਹ ਕੰਪਨੀ ਦਾ ਇੰਸਪੈਕਟਰ ਬਣ ਗਿਆ।
ਕੰਪਨੀ ਸਿਰਫ, ਹਾਂਜੀ, ਉਹ ਤਾਂ ਕੰਪਨੀ ਦੇ ਦੋਏ ਦਿਨ ਸਾਨੂੰ ਤਾਂ ਮਿਲਿਆ ਤੱਕ ਨਹੀਂ ਉਹ। ਜਿਹੜੇ ਅਸੀਂ ਬੈਠੇ ਆ ਇੱਥੇ, ਸਾਨੂੰ ਮਿਲਦਾ ਆ ਕੇ ਵੀ ਕਿਆ ਪ੍ਰੋਬਲਮ ਹੈ ਦੱਸੋ, ਅਸੀਂ ਤਾਂ ਹੀ ਉਹਨੂੰ ਕਹਿੰਦੇ ਵੀ ਹਾਂ ਵੀ ਸਾਡਾ ਇੰਸਪੈਕਟਰ ਆਇਆ। ਉਹ ਤਾਂ ਕੰਪਨੀ ਇੰਸਪੈਕਟਰ ਹੋ ਗਿਆ। ਉਹਨਾਂ ਸਾਡੀ ਕੋਈ ਗੱਲ, ਉਲਟ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੇ ਬਾਹਰ ਨੁਮਾਇੰਦੇ ਬੈਠੇ ਆ, ਉਹਨਾਂ ਨੇ ਤਾਂ ਆਪਣਾ ਰਾਜਨੀਤੀ ਕਰਨੀ ਹੁੰਦੀ, ਤੁਸੀਂ ਉਹਨਾਂ ਦੇ ਮਗਰ ਨਾ ਲੱਗਿਓ। ਇਹ ਵੀ ਗੱਲ ਮੇਰੇ ਕੋਲ ਆਈ ਹੈ ਸਾਹਮਣੇ। ਤੁਸੀਂ ਦੱਸੋ ਵੀ ਜੇ ਇਹਨਾਂ ਦੇ ਹੱਕ 'ਚ ਖੜੇ ਆ, ਅਸੀਂ ਰਾਜਨੀਤੀ ਕਰ, ਅਸੀਂ ਵੋਟਾਂ ਲੈਣ ਆਏ ਇੱਥੇ, ਦੱਸੋ ਹੈਂ? ਸੋ ਇਹ ਗੱਲਾਂ ਨੂੰ ਭਰਮਾ ਕੇ ਨਾ ਇਹਨਾਂ ਵਰਕਰਾਂ ਨੂੰ ਨਾ ਗੁੰਮਰਾਹ ਕੀਤਾ ਇਹਨਾਂ ਨੇ। ਤਾਂ ਪਰ ਸਾਡੇ ਜਿਹੜੇ ਵਰਕਰ ਆ ਉਹ ਪੱਕੇ ਆ। ਅਸੀਂ ਇੱਥੇ ਨਿਸ਼ਚਾ ਕੀਤਾ ਵਾ, ਚਾਹੇ ਇੱਕ ਸਾਲ ਬਹਿਣਾ ਪੈ ਜਾਵੇ, ਕਿਸਾਨੀ ਅੰਦੋਲਨ ਨੂੰ ਅਸੀਂ ਬੈਠਾਂਗੇ ਇੱਥੇ ਔਰ ਇਹਨਾਂ ਦੀ ਜਿਹੜਾ ਰਾਹ ਬੰਦ ਕਰਾਂਗੇ ਜੇ ਇਹ ਨਹੀਂ ਮੰਨੇ। ਤੇ ਅਸੀਂ ਬੇਨਤੀ ਵੀ ਕੀਤੀ ਹੈ ਕਿ ਜੇ ਮੈਨੇਜਮੈਂਟ ਚਾਹੇ ਤੇ ਅਸੀਂ ਤਾਂ ਜਿੱਦਾਂ ਤੁਸੀਂ ਕਹਿੰਦੇ ਆ ਉੱਦਾਂ ਵੀ ਤਿਆਰ ਆ ਅਸੀਂ। ਜੇ ਸਾਡੀਆਂ ਦੋ ਤਿੰਨ ਮੰਗਾਂ ਘੱਟ ਵੀ ਹੋਈਆਂ ਤਾਂ ਉਹ ਵੀ ਤੁਹਾਨੂੰ ਅਸੀਂ ਐਗਰੀ ਹੈ। ਅਸੀਂ ਤਾਂ ਇਨਸਾਫ ਪਸੰਦ ਹੈ, ਇਹਦੇ ਵਿੱਚ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਫੈਕਟਰੀ ਦਾ ਵੀ ਕੰਮ ਰੋਕ ਕੇ ਰਾਜੀ ਨਹੀਂ ਹੈ, ਕਿਉਂਕਿ ਵਰਕਰ ਜਿਹੜਾ ਹੈਗਾ, ਫੈਕਟਰੀ ਵਰਕਰ ਚਲਾ ਰਿਹਾ, ਕੰਪਨੀ ਥੋੜਾ ਚਲਾ ਰਹੀ। ਇਹਦੇ ਵਿੱਚ ਜੇ ਵਰਕਰ ਬਾਹਰ ਬੈਠੇ ਦਾ ਕੰਮ ਅੰਦਰ ਉਹਨਾਂ ਦਾ ਲਾਸ ਹੋ ਰਿਹਾ, ਸਾਨੂੰ ਪਤਾ ਇਸ ਗੱਲ ਦਾ। ਪਰ ਉਹਨਾਂ ਨੂੰ ਚਾਹੀਦਾ ਇਹ ਛੇਤੀ ਛੇਤੀ ਸਾਡੀਆਂ ਮੰਗਾਂ ਮੰਨਣ ਤਾਂ ਕਿ ਆਪਣੇ ਕੰਮ ਤੇ ਲੱਗਣ। ਤੇ ਇਹੀ ਇਹਨਾਂ ਦੀ ਸਾਡੀ ਬੇਨਤੀ ਹੈ ਜੀ। ਇਹਨਾਂ ਸ਼ਬਦਾਂ ਦਾ ਧੰਨਵਾਦ ਜੀ।